ਵੀਡੀਓ ਦੇਖਣ ਵਾਲੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਆ। ਲਓ ਵੀ ਸੱਜਣੋ, New Punjab ਐਗਰੋਟੈਕ Faridkot ਵਾਲਿਆਂ ਦਾ Laser leveller ਹੈ ਤੇ ਇਹ Laser leveller 'ਚ ਵਿਸ਼ੇਸ਼ਤਾ ਇਹ ਆ, ਚਾਹੇ ਤਾਂ ਇਹਨੂੰ ਅੱਠ ਫੁੱਟ ਕਰ ਲਓ, ਚਾਹੇ ਸਾਢੇ ਕਰ ਲਓ, ਨੌ ਕਰ ਲਓ, ਦਸ ਕਰ ਲਓ, ਗਿਆਰਾਂ ਕਰ ਲਓ ਤੇ ਬਾਰਾਂ ਫੁੱਟ ਤੱਕ ਐਂਡ ਫੈਂਡ ਇਹ ਹੋ ਜਾਂਦਾ। ਤੇ ਬਹੁਤ ਸੌਖਾ ਜਿਹਾ ਹੀ ਤਰੀਕਾ ਹੈ ਸੱਜਣੋ, ਇੱਕ ਰਾੜ ਕੱਢਣੀ ਹੈ, ਇਹਦੇ ਤੇ ਲਾਉਣਾ ਹੈ ਤੇ ਆਪਾਂ ਘੁਮਾ ਘੁਮਾ ਕੇ ਘੁਮਾ ਘੁਮਾ ਕੇ ਇਹਨੂੰ ਜਿੰਨਾ ਮਰਜ਼ੀ ਤੁਸੀਂ ਵੱਡਾ ਕਰ ਲਓ। ਤੇ ਸਫਾਈ ਸਫੂਈ ਵੀਰ ਵਰਗੇ ਕਹਿੰਦੇ ਵੀ ਇੰਨੀ ਹੈ ਵੀ ਆਂਢੀ ਗੁਆਂਢੀ ਚਾਰ ਪੰਜ ਪਿੰਡਾਂ 'ਚ ਕੰਮ ਸਾਡਾ ਪੂਰਾ ਚੱਲੀ ਜਾਂਦਾ। ਜਿਹੜੇ ਆਮ ਸੱਤ ਫੁੱਟ Laser leveller ਹੁੰਦੇ ਆ ਜਾਂ ਸਾਢੇ ਸੱਤ, ਕਹਿੰਦੇ ਵੀ ਉਹਨਾਂ ਦਾ ਕੰਮ ਖੜਨ ਵਾਲੀ ਗੱਲਬਾਤ ਹੋਈ ਪਈ ਹੈ। ਤੇ ਇੱਕ ਇਹਦੇ 'ਚ ਬਾਈ ਕਹਿੰਦਾ ਵੀ ਗੱਲਬਾਤ ਹੋਰ ਨਜ਼ਾਰੇਦਾਰ ਪੂਰੀ ਹੈ ਵੀ ਟਰੈਕਟਰ ਦਾ ਤੋਰਾ ਤੂਰਾ ਜਿੰਨਾ ਮਰਜ਼ੀ ਦੇ ਲਓ, ਵੀ ਜਿਵੇਂ ਆਪਣੇ ਆਏ ਐ ਵਾਈਬ੍ਰੇਸ਼ਨ ਜੀ ਕਰਦਾ ਹੁੰਦਾ ਵੀ ਉਵੇਂ ਵਾਈਬ੍ਰੇਸ਼ਨ ਵੀ ਨਹੀਂ ਕਰਦਾ। ਤੇ ਹਿਸਾਬ ਕਿਤਾਬ ਇੱਕ ਆਏ ਐ, ਜਿਹੜੇ ਬੰਦੇ ਨੇ ਇਹ Laser leveller ਚਲਾਉਣਾ ਹੈ ਉਹ ਹਿਸਾਬੀ ਕਿਤਾਬੀ ਵੀ ਪੂਰਾ ਹੋਣਾ ਚਾਹੀਦਾ। ਇਹ ਹੁਣ ਬਾਈ ਵਰਗੇ ਕਹਿੰਦੇ ਵੀ ਅਸੀਂ ਅੱਡੋ ਅੱਡ ਰੇਟ ਕੱਢੇ ਆ ਵੀ ਜੇ ਅੱਠ ਫੁੱਟ ਲਵਾਉਣਾ ਤਾਂ ਰੇਟ ਹੋਰ ਹੈ, ਨੌ ਫੁੱਟ ਲਵਾਉਣਾ ਦਾ ਰੇਟ ਹੋਰ ਹੈ, ਬਾਰਾਂ ਫੁੱਟ ਲਵਾਉਣਾ ਦਾ ਰੇਟ ਹੋਰ ਹੈ। ਲਾਸਟ ਕੋਡ ਬਾਰਾਂ ਫੁੱਟ ਦਾ ਲਗਭਗ ਕਰਕੇ ਮਾਰ ਦਿੰਦੇ ਤੇ ਪੂਰੇ ਨਜ਼ਾਰੇ ਵੱਜੇ ਪਏ ਆ। ਤੇ ਹੁਣ ਇਹ ਟਰੈਕਟਰ ਆਪਦੇ ਪਿੰਡ ਤੋਂ ਕਾਫੀ ਦੂਰ ਆਇਆ ਬਾਈ ਵਰਗਿਆਂ ਦੇ ਖੇਤ 'ਚ ਲਾਉਣ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕਿਹੜਾ ਪਿੰਡ ਆ ਤੁਹਾਡਾ?
ਸੁਖਲੱਦੀ ਪਿੰਡ ਆ ਜੀ।
ਮੇ ਤੁਹਾਡਾ ਪਿੰਡ ਆ ਸੁਖਲੱਦੀ। ਤੇ ਲੇਜ਼ਰ ਕਿੱਥੋਂ ਆਇਆ ਬਾਈ ਇਹ?
ਇਹ ਮਾਨ ਵਾਲੇ ਤੋਂ ਆਇਆ ਜੀ।
ਇਹ ਮਾਨ ਵਾਲੇ ਤੋਂ ਆਇਆ। ਇਹ ਕਾਹਤੋਂ ਸੱਦ ਲਿਆ ਬਾਈ ਯਾਰ, ਤੁਹਾਡੇ ਪਿੰਡ 'ਚ ਵੀ ਬਹੁਤ ਕਰਾਹ ਫਿਰਦੇ ਆ।
ਬਾਈ ਇਹ ਨਾ ਆਪਣੇ ਇੱਥੇ ਲਾ ਕੇ ਗਿਆ ਸੀ ਸਾਹਮਣੇ ਗੁਆਂਢੀ ਦੇ, ਤੇ ਸਾਨੂੰ ਤਾਂ ਵਧੀਆ ਲੱਗਿਆ ਇਹ, ਤੇ ਸਮਾਂ ਥੋੜਾ ਲੱਗਦਾ ਤੇ ਸਫਾਈ ਵੱਧ ਆਉਂਦੀ ਆ।
ਜੀ। ਓਕੇ, ਹਾਂ, ਸਫਾਈ ਵੱਧ ਆਉਂਦੀ ਹੈ।
ਹਾਂ ਜੀ।
ਬਾਈ ਤੁਸੀਂ ਸਾਲ ਦੀ ਸਾਲ ਜਿਹੜੇ ਬਣ 'ਚ ਰੇਜ਼ਰ ਕਰਾਹ ਲੱਗਦਾ ਵੀ ਘੱਟ ਤੋਂ ਘੱਟ ਕਿੰਨੇ ਟਾਈਮ 'ਚ ਫੇਰ ਦਿੰਦੇ ਹੋ ਇੱਕ ਕਿੱਲੇ ਵਿੱਚ ਦੀ?
ਹੂੰ ਬਸ ਜੀ ਤੀਹ ਪੈਂਤੀ ਮਿੰਟ।
ਐਂਡ ਹੈਗੀ ਭਾਵਾਂ ਭਾਵਾਂ ਤੁਸੀਂ ਚਾਰ ਕੋਡ ਮਾਰ ਦਿਓ ਤੀਹ ਪੈਂਤੀ ਮਿੰਟਾਂ 'ਚ।
ਹਾਂਜੀ, ਐਂਡ ਹੈ ਜੀ।
ਬਾਈ ਵਰਗੇ ਕਹਿੰਦੇ ਵੀ ਓਕੇ ਦੀ ਰਿਪੋਰਟ ਆ ਪੂਰੀ। ਤੇ ਬਾਕੀ ਆਹ ਵਾਲਾ ਬਾਈ ਵਰਗਿਆਂ ਨੇ ਲਿਆ ਹੈਗਾ ਟਰੈਕਟਰ ਤੇ ਕਹਿੰਦੇ ਵੀ ਟਰੈਕਟਰ ਵੀ ਉਹ ਲਿਆ ਜਿਹਦੀ ਮਸ਼ਹੂਰੀ ਬਾਹਲੀ ਹੈ, ਕਹਿੰਦੇ ਵੀ ਤੇਲ ਘੱਟ ਖਾਂਦਾ। ਤੇ ਆਹ ਵਾਲਾ ਕਰਾਹ ਤਾਂ ਉਹ ਆ ਸੱਜਣੋ ਜਿਹੜਾ ਆਪਣਾ ਜਾਂਚਿਆ ਪਰਖਿਆ ਚਲਾਇਆ ਹੋਇਆ ਹੈਗਾ। ਕੋਈ ਵੀ Laser leveller ਤੁਸੀਂ ਚਲਾ ਕੇ ਦੇਖ ਲਿਓ, ਜਦੋਂ ਤੁਸੀਂ ਇਹ Laser leveller ਚਲਾਓਗੇ ਨਾ ਇਹ ਕੰਪਨੀ ਵਾਲਾ, ਤਾਂ ਤੁਹਾਨੂੰ ਐਵਰੇਜ ਆਟੋਮੈਟਿਕ ਟਰੈਕਟਰ ਵੱਧ ਦੇਊਗਾ ਹੀ ਦੇਊਗਾ। ਤੇ ਬਹੁਤ ਸਾਰੀਆਂ ਖੂਬੀਆਂ ਤੇ ਬਾਕੀ ਬਹੁਤ ਪੁਰਾਣਾ Laser leveller ਇਹ ਚੱਲਦਾ। ਕਿਤੇ ਜਿਹੜੇ ਜਿਹੜੇ ਸੱਜਣ ਹੋਰ ਕੋਈ ਜਾਣਕਾਰੀ ਲੈਣਾ ਚਾਹੁੰਦੇ ਆ Laser leveller ਪ੍ਰਤੀ, ਉਹ ਦਿੱਤੇ ਗਏ ਨੰਬਰਾਂ ਤੇ ਤੁਸੀਂ ਵੀਰ ਵਰਗਿਆਂ ਨਾਲ ਸੰਪਰਕ ਕਰ ਸਕਦੇ ਹੋ। ਤੇ ਆਉਣ ਵਾਲੇ ਸਮੇਂ 'ਚ ਮਿੱਤਰ ਪਿਆਰਿਓ ਸਬਸਿਡੀ ਵੀ ਜਿਹੜੀ ਇਸ Laser leveller ਤੇ ਆਉਣ ਵਾਲੀ ਹੈਗੀ, ਪਹਿਲਾਂ ਵੀ ਕਾਫੀ ਸਬਸਿਡੀ ਆਈ ਹੈ ਕਈ ਸਾਲ ਪਿੱਛੇ। ਤੇ ਜੇਕਰ ਤੁਸੀਂ ਹੋਰ ਕੋਈ ਇਨਫੋਰਮੇਸ਼ਨ ਲੈਣੀ ਹੈ ਤਾਂ ਵੀਰ ਵਰਗਿਆਂ ਤੋਂ ਲੈ ਸਕਦੇ ਹੋ। ਬਾਕੀ ਮੈਂ ਹੁਣ ਤੁਹਾਨੂੰ ਦਿਖਾਉਣਾ ਹੈ ਵੀ ਲੇਜ਼ਰ ਚੱਲਦਾ ਕਿਹੜੇ ਤਰੀਕੇ ਨਾਲ ਤੇ ਡਲਿਆਂ ਵਾਲਾ ਵਾਹਣ ਹੈ ਤੇ ਪੂਰਾ ਟਰੈਕਟਰ ਇਹ ਤੋਰਾ ਲੈਂਦਾ। ਬਾਈ ਕਿੰਨੇ ਗੇਅਰ ਆ ਇਹਦੇ ਨਵੇਂ ਜੇ ਬੰਦਿਆਂ ਨੂੰ ਦੱਸੀ ਗਾਂਹ ਨੂੰ ਜਾਣ ਵਾਲੇ, ਜਿਵੇਂ ਹਾਈ ਲੋ ਮੀਡੀਅਮ ਆਣਾ ਕਿ ਕਿਵੇਂ ਆ ਇਹ?
ਗਾਂਹ ਨੂੰ ਜਾਣ ਵਾਲੇ ਹਾਈ ਲੋ ਮੀਡੀਅਮ ਜੀ, ਤੇ ਬੈਕ ਉਹ ਦੂਜਾ ਜੀ ਸਿਸਟਮ, ਜਿਹੜੇ ਮਰਜ਼ੀ ਗੇਅਰ 'ਚ ਕਰ ਲਓ।
ਠੀਕ ਹੈ, ਜਿਹੜੇ ਮਰਜ਼ੀ ਗੇਅਰ 'ਚ ਬੈਕ ਕਰ ਲਓ। ਤੇ ਹੁਣ ਤੁਸੀਂ ਜਦੋਂ ਲਾਉਂਦੇ ਹੋ ਤੇ ਕਿੰਨਾ ਕੁ ਭਜਾ ਭਜਾ ਦੇਖਿਆ, ਕਿੰਨੀ ਕੁ ਰੇਸ ਤੇ ਕਿਹੜੇ ਗੇਅਰ 'ਚ ਵੀ ਤੋਰ ਕੇ ਦੇਖਿਆ ਵੀ ਵਧੀਆ ਚੱਲਦਾ?
ਹਾਂਜੀ, ਤੀਜੇ ਮੀਡੀਅਮ, ਤੀਜੇ ਮੀਡੀਅਮ ਅਠਾਰਾਂ ਸੌ ਦੋ ਹਜ਼ਾਰ ਚੱਕਰ ਕਰਕੇ ਵੀ ਦੇਖੇ ਆ,
ਤੀਜੇ ਮੀਡੀਅਮ 'ਚ ਘੈਂਟ ਚੱਲਦਾ ਪੂਰਾ। ਹਾਂ ਠੀਕ ਹੈ, ਪੂਰਾ ਵਧੀਆ ਚੱਲਦਾ।
ਪੂਰਾ ਵਧੀਆ ਜੀ।
ਲਓ ਵੀ ਸੱਜਣ ਪਿਆਰਿਓ, ਤੇ ਬਾਕੀ ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆਪਣੇ ਪੇਜ ਨਾਲ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।